ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਕੋਈ ਅਚਾ ਨਹੀਂ ਮੰਨਦੀ, ਭਾਵੇਂ ਦੀ ਨਿਆਣਾ ਪਾਓ ਤੇ ਭਾਵੇਂ ਨਾ ਪਾਓ। ਵੇਖ ਸਕਦੇ, ਬਹੁਤ ਸੋਹਣਾ ਦੋਸਤੋ ਥਣ ਹਵਾਨਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੋਟੀ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਆ। ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਹੀ ਬਾਈ ਕੋਲੇ ਦੋਸਤੋ ਬਾਈਆਂ ਦਾ ਪਸ਼ੂ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਆ, ਪ੍ਰੋਪਰ ਡਿਟੇਲ ਦੋਸਤੋ ਦੋਨਾਂ ਨਗਾਂ ਦੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੋਨੇ ਦੋਸਤੋ ਤਾਜ਼ੀਆਂ ਸੂਈਆਂ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ? ਠੀਕ ਆ। ਨਾਂ ਦੱਸੀ ਵੀਰ।
ਸੋਨੂ ਹੈ।
ਸੋਨੂ ਬਾਈ, ਸੋਨੂ ਵਪਾਰ ਦਾ ਕੰਮ ਹੀ ਆ?
ਹਾਂਜੀ ਜੀ।
ਠੀਕ ਆ। ਤੇ ਗਾਵਾਂ ਹੀ ਆਉਂਦੀਆਂ ਕਿ ਵੀ ਮੱਝਾਂ ਵੀ ਆ ਜਾਂਦੀਆਂ? ਗਾਵਾਂ ਤੇ ਮਈਆਂ ਦੋਵੇਂ ਹੀ ਆਉਂਦੀਆਂ। ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ?
ਦੋ ਆਈ ਤਾਂ ਦੋਵੇਂ ਤਾਜ਼ੀਆਂ ਸੂਈਆਂ।
ਦੋਨੇ ਤਾਜ਼ੀਆਂ। ਠੀਕ ਠੀਕ ਹੈ।
ਉਹ ਚੌਥੇ ਸੂਈ ਹੈ।
ਇਹ ਪਰਸੋਂ ਸੂਈ ਹੈ, ਉਹ ਚੌਥੇ ਸੂਈ। ਠੀਕ ਆ ਬਈ। ਹੁਣ ਕਿੰਨਾ ਕੁ ਬੌਲਾ ਇਹਦੇ ਥੱਲੇ?
ਇਹ ਤੇ ਥੱਲੇ ਹੋਊ ਬਾਈ 12-13 ਕਿਲੋ ਠੰਡਾ ਬੋਲਾ ਇਸ ਟਾਈਮ ਜਿਹੜਾ ਚੋਣ ਵਾਲਾ।
12-13 ਕਿਲੋ ਹੋਏ ਹੈਗਾ। ਜੇਰ ਜੂਰ ਓਕੇ ਬਈ?
ਓਕੇ ਓਕੇ ਜੀ, ਕੰਪਲੀਟ।
ਠੀਕ ਹੈ। ਬੱਚਾ ਕੀ ਹੈ ਬਈ?
ਬੱਚਾ ਬਈ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ?
ਦੂਜਾ, ਦੂਜਾ।
ਦੂਜਾ ਸੂਆ ਸੂਈ ਹੈ। ਲਓ ਬਈ, ਕ੍ਰੋਸ ਅੰਗ ਦੇ ਵਿੱਚ ਵਹਿੜ ਆ। ਥਣ ਹਵਾਨਾ ਦੋਸਤੋ ਬਹੁਤ ਸਾਫ਼ ਆ। ਬਾਕੀ ਦੋਸਤੋ ਸਿੰਗਾਂ ਵਾਲੀ ਆ ਜੇ ਗੱਲ ਕਰੀਏ ਤੇ ਠੰਡੀ ਸੀਲ ਬਾਈਆਂ ਦਾ ਬਹੁਤ ਆ, ਵੇਖ ਸਕਦੇ ਹੋ। ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਕੋਈ ਅਚਾ ਨਹੀਂ ਮੰਨਦੀ, ਭਾਵੇਂ ਦੀ ਨਿਆਣਾ ਪਾਓ ਤੇ ਭਾਵੇਂ ਨਾ ਪਾਓ। ਵੇਖ ਸਕਦੇ ਹੋ, ਬਹੁਤ ਸੋਹਣਾ ਦੋਸਤੋ ਥਣ ਹਵਾਨਾ, ਮੋਟਾ ਮੋਟਾ ਥਣ ਆ ਦੋਸਤੋ, ਮੁੱਠੀ ਚ ਪਾਈ ਆ, ਬਿਲਕੁਲ ਠੰਡੀ ਸੀਲ ਆ ਦੋਸਤੋ। ਵੇਖ ਸਕਦੇ ਹੋ, ਪੂਛ ਚੱਕ ਕੇ ਖੜ ਗਈ ਬਈ, ਥੱਲੇ ਥਣਾਂ ਤੇ ਹੱਥ ਮਾਰ ਰਿਹਾ, ਕੋਈ ਅਚਾ ਨਹੀਂ ਮੰਨਦੀ ਦੋਸਤੋ। ਸਿੰਗ ਜ਼ਰੂਰ ਹੈਗੇ ਆ। ਬੱਚਾ ਵੱਛਾ, 3 ਦਿਨ ਹੋ ਗਏ ਦੋਸਤੋ ਸੂਈ ਨੂੰ। ਥਣ ਹਵਾਨਾ ਦੋਵੇਂ ਪਾਸੇ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਬਿਲਕੁਲ ਠੰਡੀ ਸੀਲ ਆ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਥਣ ਲੱਗਿਆ ਕਰਮ ਵਾਲੀ ਨੂੰ, ਦੇਖ ਸਕਦੇ ਆ। ਬਾਕੀ ਤੋਰ ਕੇ ਵਿਖਾ ਦਿੰਦੇ ਆ। ਲੈ ਬਈ ਖੋਲਣੀ। ਸੋਹਣਾ ਕੱਦ ਕਾਠ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਸੋਹਣਾ ਦੁੱਧ ਪਿਆਉਣ ਵਾਲੀ ਵਹਿੜ ਆ ਜੇ ਗੱਲ ਕਰੀਏ ਨਾ ਗਰਮੀ ਦੇ ਵਿੱਚ। ਵੇਖ ਸਕਦੇ, ਦੇਖ ਸਕਦੇ, ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂ ਨਹੀਂ, ਬਿਲਕੁਲ ਠੰਡੀ ਸੀਲ ਆ ਦੋਸਤੋ। ਲੈ ਚੱਲ ਬਈ, ਮੋੜ ਲਾ। ਦੂਜਾ ਸੂਆ ਸੂਈ ਹੈ ਦੋਸਤੋ, 3 ਦਿਨ ਹੋ ਗਏ, ਜੇਰ ਜੂਰ ਓਕੇ ਬਾਈਆਂ ਦਾ ਤੇ ਵੱਛੇ ਨੂੰ ਜਨਮ ਦਿੱਤਾ। 12 ਲੀਟਰ ਦੁੱਧ ਇਸ ਵਕਤ ਤਿਆਰ ਆ ਜਿਹੜਾ ਬੋਲਾ ਦੋਸਤੋ। ਬੰਨ ਲਾ ਬਈ, ਕੋਈ ਨਹੀਂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਸੂਈ ਸਵਾਈ ਹੈ ਦੋਸਤੋ। ਦੋ ਟਾਈਮ ਚੋ, ਤਿੰਨ ਟਾਈਮ ਚੋ। ਤੇ ਬਾਈ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ ਬਾਈ 17-18 ਕਿਲੋ।
17-18 ਕਿਲੋ ਪਾ ਦੂਗੀ। ਠੀਕ ਆ। ਤੇ ਰੇਟ ਕੀ ਕਰ ਦਿਆਂਗੇ ਭਰਾ ਇਹਦਾ?
ਰੇਟ ਬਾਈ 62,000 ਰੁਪਏ।
62,000, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਠੀਕ ਆ। ਲਓ ਬਈ, 62,000 ਰੁਪਿਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਓ। ਕਿਉਂ ਜੀ?
ਠੀਕ। ਲਓ ਬਈ, ਦੁਬਾਰੇ ਫੇਰ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਬਿਲਕੁਲ ਠੰਡੀ ਸੀਲ ਆ ਦੋਸਤੋ। ਜੇ ਗੱਲ ਕਰੀਏ, ਥੋੜਾ ਜਿਹਾ ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ। ਦੇਖ ਸਕਦੇ ਬਹੁਤ ਸੋਹਣਾ ਦੋਸਤੋ ਥਣ ਲੱਗਿਆ ਕਰਮ ਵਾਲੀ ਨੂੰ, ਬਿਲਕੁਲ ਠੰਡੀ ਸੀਲ ਆ। ਤੇ ਰੇਟ 62,000 ਹਨਾ ਬਾਈ?
ਹਾਂਜੀ ਬਾਈ।
ਠੀਕ ਆ। ਤੇ 2 ਨੰਬਰ ਦੀ ਗੱਲ ਕਰ ਲਈਏ ਬਾਈ, ਕ੍ਰੋਸ ਅੰਗ ਦੇ ਵਿੱਚ।
ਇਹ ਵੀ ਦੂਜਾ ਸੂਆ ਹੈ, ਦੂਜਾ ਸੂਆ ਹੀ ਹੈ।
ਇਹ ਦੂਜਾ ਸੂਆ ਹੀ ਹੈ।
ਹਾਂਜੀ।
ਇਹਨੂੰ ਅੱਜ 3 ਦਿਨ ਹੋ ਗਏ ਕਿ 4?
ਇਹਨੂੰ ਚੌਥਾ ਦਿਨ ਹੈ ਜੀ।
ਚੌਥਾ ਦਿਨ ਹੋ ਗਿਆ। ਠੀਕ ਆ।
ਇਹ ਥੱਲੇ ਵੀ 13 ਕਿਲੋ ਬੋਲਾ ਜੀ।
ਇਹਦੇ ਥੱਲੇ ਵੀ 13 ਕਿਲੋ। ਠੀਕ ਆ।
ਹਾਂਜੀ, ਦੁੱਧ ਵਾਲੇ ਕੋਈ ਬੋਲਾ ਲਾ ਲੇ।
ਲਓ ਵੀ ਸੱਜਣੋ, 13 ਲੀਟਰ ਬਾਈਆਂ ਦਾ ਬੌਲਾ ਇਸ ਵਕਤ ਇਹਦੇ ਥੱਲੇ ਤਿਆਰ ਆ। 4 ਦਿਨ ਹੋ ਗਏ ਸੂਈ ਨੂੰ। ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਇਹਦਾ। ਕੱਦ ਕਾਠ ਸੋਹਣਾ, ਕ੍ਰੋਸ ਅੰਗ ਦੇ ਵਿੱਚ ਹੈਗੀ ਹੈ ਦੋਸਤੋ। ਮੂੰਹ ਮੱਥਾ ਵੇਖ ਸਕਦੇ ਆ। ਲਓ ਵੀ, ਥਣ ਹਵਾਨਾ ਤੁਹਾਨੂੰ ਦੋਵੇਂ ਪਾਸਿਆਂ ਤੋਂ ਵਿਖਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਗੈਪ ਦੋਸਤੋ ਬੇਸ਼ੱਕ ਘੱਟ ਆ। ਤੇ ਇਸ ਵਕਤ ਦੋਸਤੋ ਬਾਈਆਂ ਦਾ 13 ਲੀਟਰ ਬੌਲਾ ਤਿਆਰ ਆ। ਤੇ ਦੁੱਧ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕਿੰਨਾ ਕੁ ਪਾ ਦੂਗੀ, ਪਹਿਲੇ ਸੂਏ ਕਿੰਨਾ ਕੱਢਿਆ ਬਾਈ, ਕਿੰਨਾ ਕੁ ਦੁੱਧ ਪਾ ਦੂਗੀ ਫਿਰ ਇਹ?
ਇਹ ਪਾ ਦੂਗੀ 16-17 ਕਿਲੋ ਠੰਡਾ ਪਾ ਦੂਗੀ। ਹਾਂਜੀ
16-17 ਲੀਟਰ ਠੰਡਾ ਪਾ ਦੂਗੀ।
ਹਾਂਜੀ ਹਾਂਜੀ।
ਲਓ ਬਈ, ਬਾਈਆਂ ਦਾ 16-17 ਲੀਟਰ ਦੁੱਧ ਇਹਨੇ ਜਿਹੜਾ ਕਿ ਪਾ ਦੇਣਾ। ਤੇ ਇਸ ਵਕਤ 13 ਲੀਟਰ ਦੋਸਤੋ ਤੁਸੀਂ ਚੋ ਕੇ ਲਿਜਾ ਸਕਦੇ ਆ। ਬਾਈ ਦਾ ਵਪਾਰ ਦਾ ਕੰਮ ਹੀ ਆ। ਬਾਈਆਂ ਦਾ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਹੈਗੀ ਆ, ਇਸੇ ਕਰਕੇ ਥੋੜੀ ਜਿਹੀ ਨਾ ਬੱਚੇ ਦਾ ਕਈ ਵਾਰੀ ਇਹ ਵਹਿੜਾਂ ਦੋਸਤੋ ਕਰਦੀਆਂ ਹੀ ਹੁੰਦੀਆਂ। ਦੇਖ ਸਕਦੇ ਆ। ਕੱਦ ਕਾਠ ਸੋਹਣਾ ਦੋਸਤੋ, ਵੇਲ ਲੈਂਥ ਚੰਗੀ ਆ, ਕ੍ਰੋਸ ਅੰਗ, ਥਣ ਥੁਣ ਸੋਹਣਾ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ। ਗੈਪ ਦੋਸਤੋ ਬੇਸ਼ੱਕ ਭਾਵੇਂ ਦੀ ਘੱਟ ਆ ਤੇ ਹਵਾਨਾ ਦੋਸਤੋ ਬਹੁਤ ਸੋਹਣਾ, ਦੇਖ ਸਕਦੇ ਆ। ਇਹਦੇ ਮਗਰ ਬੱਚਾ ਬੱਚਾ ਹੀ ਇਹਦੇ ਮਗਰ।
ਬੱਚਾ ਜੀ।
ਲਓ ਬਈ, ਬੱਚਾ ਹੀ ਇਹਦੇ ਮਗਰ ਆ। ਇਹਦਾ ਰੇਟ ਕੀ ਕਰ ਦਿਆਂਗੇ ਬਾਈ?
ਇਹਦਾ ਜੀ 52,000 ਰੁਪਏ।
ਇਹਦਾ 52,000। ਇਹ ਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂਜੀ, ਹੋ ਜੂ, ਹੋ ਜੂ।
ਠੀਕ ਆ। ਚਵਾਈ ਦੀ ਠੰਡੀ ਸੀਲ ਆ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਆ। ਲਓ ਬਈ, ਚਵਾਈ ਦੀ ਬਾਈਆਂ ਦਾ ਠੰਡੀ ਸੀਲ ਆ। ਬੱਚੇ ਦਾ ਕਰਕੇ ਦੋਸਤੋ ਬੱਚੇ ਦਾ ਕਰਕੇ ਮਾੜਾ ਜਿਹਾ ਦੋਸਤੋ ਗਰਮੀ ਵਿਖਾਉਂਦੀ ਹੈ।
ਬੱਚੇ ਦਾ ਕਰਕੇ ਥੋੜਾ ਜਿਹਾ ਬਾਈ ਕਰਦੀ ਮਾੜਾ ਜਿਹਾ, ਉਵੇਂ ਨਹੀਂ।
ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਲਿਓ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।